ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ ਤੁਸੀਂ ਸਾਰੇ ਜਣ ਠੀਕ? ਵਧੀਆ, ਆਪਾਂ ਵੀ ਵਧੀਆ, ਠੀਕ ਠਾਕ। ਲੋ ਜੀ, ਇੱਕ ਭੈਣ ਦਾ ਯੂ ਐਸ ਏ ਤੋਂ ਆਪਾਂ ਨੂੰ ਆਰਡਰ ਆਇਆ। ਉਹਨਾਂ ਨੇ ਨਾ ਇਸ ਚੀਜ਼ ਬਾਰੇ ਮੈਨੂੰ ਕਿਹਾ ਕਿ ਅਗਰ ਤੁਹਾਡੇ ਕੋਲ ਇਹ ਆਈਟਮ ਹੈਗੀ ਤਾਂ ਮੇਰੇ ਲਈ ਜ਼ਰੂਰ ਤੁਸੀਂ ਰੱਖਿਓ ਕਿ ਮੈਨੂੰ ਇਹ ਆਈਟਮ ਬੜੀ ਜ਼ਰੂਰੀ ਚਾਹੀਦੀ ਹੈ। ਜਿਵੇਂ ਕਿ ਘਰ ਦੇ ਵਿੱਚ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ ਜਾਂ ਛੋਟਾ ਜਿਹਾ ਕੋਈ ਕੀਰਤਨ ਕਰਵਾਉਂਦੇ ਹਾਂ, ਕੋਈ ਬਰਥਡੇ ਪਾਰਟੀ ਤੇ ਕੁਛ ਕਰਦੇ ਹਾਂ, ਤਾਂ ਇਹ ਸਰਵਿੰਗ ਵਾਸਤੇ ਨਾ ਤਿੰਨ ਦਾ ਸੈੱਟ ਹੈ ਤਾਂ ਬਹੁਤ ਵਧੀਆ, ਕਿਉਂਕਿ ਇਹ ਜੇ ਮੈਂ ਵੀ ਯੂਜ ਕਰਾਂ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਇਹ ਵਾਲੀ ਆਈਟਮ, ਤਾਂ ਤੁਹਾਨੂੰ ਕਿਉਂ ਨਹੀਂ ਵਧੀਆ ਰਹੇਗੀ। ਤੇ ਇਹਦੇ 'ਚ ਕਲਰ ਆਪਸ਼ਨ ਬਹੁਤ ਜ਼ਿਆਦਾ ਆ, ਡਿਜ਼ਾਈਨਿੰਗ ਆਪਸ਼ਨ ਬਹੁਤ ਜ਼ਿਆਦਾ ਆ, ਜਿਹੜੀ ਤੁਸੀਂ ਕਹੋਗੇ ਉਹੀ ਤੁਹਾਡੇ ਲਈ ਭੇਜਾਂਗੇ। ਬਹੁਤ ਹੀ ਵਧੀਆ ਚੀਜ਼ਾਂ, ਅੰਦਰੋਂ ਐਨ ਫੁੱਲ ਵਧੀਆ ਸਟੀਲ ਰਹੇਗੀ ਤੇ ਬਾਹਰੋਂ ਰਹੇਗੀ ਜੀ ਇਹ ਅਨਬ੍ਰੇਕਰ ਚੀਜ਼, ਠੀਕ ਹੈ, ਵਧੀਆ ਵਾਲੀ। ਤੇ ਕੋਈ ਇਹਦਾ ਕਲਰ ਫੇਂਟ ਨਹੀਂ ਹੋਏਗਾ, ਕੋਈ ਟਿੜੇਗੀ ਫੁੱਟੇਗੀ ਕੁਛ ਨਹੀਂ, ਵਧੀਆ ਆਈਟਮ ਹੈ ਤਾਂ ਵਧੀਆ ਰਹੇਗੀ। ਆ ਲਓ ਜੀ, ਤੁਸੀਂ ਇਹਦੇ ਡਿਜ਼ਾਈਨ ਸਿਲੈਕਟ ਕਰ ਲਓ, ਜਿਹੜਾ ਤੁਸੀਂ ਕਹੋਗੇ ਆਪਾਂ ਉਹੀ ਕਰਾਂਗੇ। ਆ ਲਓ ਜੀ, ਤੇ ਜਿਹੜਾ ਕਹੋਗੇ ਉਹੀ ਕਰਾਂਗੇ। ਕਈਆਂ ਦੇ ਨਾ ਪ੍ਰਾਈਜ਼ ਦਾ ਫਰਕ ਹੈ, ਕੋਈ ਕਿਸ ਤਰ੍ਹਾਂ ਦੇ ਪ੍ਰਾਈਜ਼ ਦਾ ਹੈ, ਕੋਈ ਕਿਸ ਤਰ੍ਹਾਂ ਦੇ ਪ੍ਰਾਈਜ਼ ਦਾ, ਪਰ ਜੋ ਕਹੋਗੇ ਆਪਾਂ ਤੁਹਾਡੇ ਲਈ ਉਹੀ ਕਰਾਂਗੇ ਜੀ। ਜੇ ਮੈਂ ਪ੍ਰਾਈਜ਼ ਨਹੀਂ ਦੱਸਦੀ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਪ੍ਰਾਈਜ਼ ਐਕਸਟਰਾ ਲਗਾਵਾਂਗੀ, ਠੀਕ ਹੈ ਨਾ ਜੀ। ਪ੍ਰਾਈਜ਼ ਜੋ ਇਕੁਅਲ ਸਾਰਿਆਂ ਲਈ ਉਹੀ ਰਹੇਗਾ, ਚਾਹੇ ਕੋਈ ਇੰਡੀਆ ਦੇ ਵਿੱਚ ਹੈ, ਚਾਹੇ ਕੋਈ ਬਾਹਰ ਦੇ ਲਈ ਹੈ, ਪਰ ਜਦੋਂ ਪੁੱਛੋਗੇ ਉਦੋਂ ਹੀ ਤੁਹਾਨੂੰ ਦੱਸਿਆ ਜਾਊਗਾ, ਠੀਕ ਹੈ ਨਾ ਜੀ। ਕਿਉਂਕਿ ਮੇਰੇ ਕੋਲ ਨਾ ਪੂਰੀ ਬਿੱਲ ਦੀ ਉਹ ਹੋਏਗੀ ਰਸੀਦ ਤੇ ਉਦੋਂ ਦੱਸਿਆ ਜਾਏਗਾ, ਠੀਕ ਹੈ ਨਾ। ਕਿਉਂਕਿ ਹੁਣ ਮੈਂ ਇੰਨੀ ਜ਼ਿਆਦਾ ਆਪਸ਼ਨ ਹੁੰਦੀ ਹੈ, ਮੈਂ ਨਹੀਂ ਦੱਸ ਸਕਦੀ ਹੈਗੀ, ਸਿਰਫ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾ ਡਿਜ਼ਾਈਨ ਦਿਖਾ ਸਕਦੀ ਹਾਂ ਵੀ ਇਹਦੇ 'ਚ ਆਹ ਵਾਲੇ ਡਿਜ਼ਾਈਨ ਆ। ਤੇ ਆਹ ਦੇਖੋ ਜੀ, ਇਹ ਵਾਲੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਕਲਰ ਵੀ ਬਹੁਤ ਸੋਹਣਾ, ਤੇ ਇਹਦੇ ਵਾਲੇ ਦਾ ਵੀ ਦੇਖੋ ਤੁਸੀਂ, ਵੁਡਨ ਸਟਾਈਲ ਹੈ, ਬੜਾ ਪਿਆਰਾ ਜਿਹਾ। ਤੇ ਇੱਧਰ ਇਹ ਜਿਵੇਂ ਕਿ ਸਫੈਦਿਆਂ ਜਿਹੇ ਵਾਲਾ, ਉਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਠੀਕ ਹੈ ਨਾ ਜੀ।
ठीक बात, कौन करेगा दोबारा?
ਲਓ ਜੀ, ਹੁਣ ਆਪਾਂ ਆ ਗਏ ਇਸ ਸੈਕਸ਼ਨ ਦੇ ਵਿੱਚ। ਇੱਥੇ ਅਲੱਗ-ਅਲੱਗ ਸੈਕਸ਼ਨ ਬਣੇ ਹੋਏ ਆ। ਇੱਕ ਸਾਈਡ ਜਿਵੇਂ ਕਿ ਸਪੂਨ ਦਾ ਹੋ ਗਿਆ, ਕੜਛੀਆਂ ਦਾ ਹੋ ਗਿਆ, ਤੇ ਇਹ ਜੋ ਹੋ ਗਈ ਜਿਵੇਂ ਕਿ ਇਹ ਵਾਲੀ ਆਈਟਮ ਹੋ ਗਈ, ਇਸ ਦਾ ਹੋ ਗਿਆ, ਸਭ ਦੇ ਵੱਖਰੇ ਵੱਖਰੇ ਆ। ਪਰ ਇਹ ਜਿਹੜੀ ਆਈਟਮ ਹੈ ਇਹ ਬਹੁਤ ਜ਼ਿਆਦਾ ਵਧੀਆ, ਤੇ ਇਸ ਦਾ ਆਰਡਰ ਮੈਨੂੰ ਇੰਨੇ ਟਾਈਮ ਤੋਂ ਆਇਆ ਹੋਇਆ, ਮੇਰੇ ਦਿਮਾਗ 'ਚ ਨਿਕਲ ਗਈ। ਮੈਂ ਕਿਉਂ, ਇੰਨੇ ਮੇਰੇ ਪਿਆਰੇ ਹਰਮਨ ਮੇਰੇ ਨਾਲ ਇੰਨੇ ਸਾਲਾਂ ਤੋਂ ਜੁੜੇ ਹੋਏ ਆ, ਉਹ ਭੈਣ ਇੰਨੇ ਸਾਲਾਂ ਤੋਂ, ਤੇ ਉਹ ਵੀਡੀਓ ਜੋ ਮਰਜ਼ੀ ਹੋ ਜੇ, ਜੋ ਕਦੀ ਮੇਰੀ ਵੀਡੀਓ ਸਕਿਪ ਨਹੀਂ ਕਰਦੇ, ਕਦੀ ਨਹੀਂ ਛੋੜਦੇ ਹੈਗੇ ਬਿਨਾਂ ਦੇਖੇ। ਤੇ ਇਹ ਅੱਜ ਉਹਨਾਂ ਲਈ ਲੈ ਕੇ ਜਾਣੇ ਆਪਾਂ ਨੇ। ਬਹੁਤ ਪਿਆਰੀ ਚੀਜ਼ ਹੈ, ਬਹੁਤ ਜ਼ਿਆਦਾ ਵਧੀਆ। ਇਹ ਤਾਂ ਜੇ ਤੁਸੀਂ ਨਹੀਂ ਵੀ, ਕਿਸੇ ਨੂੰ ਨਹੀਂ ਵੀ ਚਾਹੀਦੀ ਤਾਂ ਵੀ ਲਓ, ਕਿਉਂਕਿ ਇਹ ਮੈਂ ਤੁਹਾਨੂੰ ਇਸ ਦੀ ਨੌਲੇਜ ਦਿੰਦੀ ਹਾਂ। ਕਿੰਨੀ ਮਰਜ਼ੀ ਆਪਣੀ ਆਦਤ ਹੈ, ਹਰ ਲੇਡੀਜ਼ ਦੀ ਹੈ, ਮੇਰੀ ਵੀ ਹੈ। ਵੈਸੇ ਮੈਂ ਹੁਣ ਤਾਂ ਛੋੜਤੀ ਹੈ, ਤੁਹਾਨੂੰ ਸਹੀ ਗੱਲ ਦੱਸਾਂ, ਜਿੱਦਣ ਦੇ ਆਪਾਂ ਨਿਊ ਘਰ ਚ ਆਏ ਹਾਂ ਜਿਵੇਂ ਕਿ ਆਪਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਸ਼ੈਲਫਾਂ ਬਣਵਾ ਰਹੇ ਹਾਂ, ਹਨਾ, ਤੇ ਸ਼ੈਲਫਾਂ ਆਪਾਂ ਬਣਾਉਂਦੇ ਹਾਂ ਤੇ ਗਰਮ ਕੁੱਕਰ, ਤਵਾ ਸ਼ੈਲਫ ਦੇ ਉੱਪਰ ਝੱਟ ਤਾਰ ਕੇ ਰੱਖ ਦਿੰਦੇ ਹਾਂ। ਆਪਾਂ ਨੂੰ ਹੋਰ ਵੀ ਚੀਜ਼ ਬਣਾਉਣੀ ਹੁੰਦੀ ਹੈ ਨਾਲ ਦੀ ਨਾਲ ਚੁੱਲ੍ਹੇ 'ਤੇ, ਫਿਰ ਆਪਾਂ ਗਰਮ ਕੁੱਕਰ ਨੂੰ ਜਦੀ ਸ਼ੈਲਫ 'ਤੇ ਰੱਖ ਦਿੰਦੇ ਹਾਂ। ਸ਼ੈਲਫ ਉਦੋਂ ਹੀ ਖਰਾਬ ਹੋ ਜਾਂਦੀ ਹੈ, ਉੱਥੇ ਹੀ ਸ਼ੈਲਫ ਦਾ ਕਲਰ ਉੱਡ ਜਾਂਦਾ। ਟਾਈਮ ਦੇ ਨਾਲ ਆਪਾਂ ਨੂੰ ਐਜ it is ਆਪਾਂ ਨੂੰ ਪਤਾ ਨਹੀਂ ਚੱਲੇਗਾ ਕਿ ਇਹ ਚੀਜ਼ ਆਪਣੀ ਖਰਾਬ ਹੋ ਰਹੀ ਹੈ, ਲੇਕਿਨ ਟਾਈਮ ਦੇ ਮੁਤਾਬਕ ਆਪਾਂ ਨੂੰ ਫਿਰ ਬਾਅਦ 'ਚ ਪਤਾ ਚੱਲੇਗਾ। ਇਹ ਉਸ ਚੀਜ਼ ਦੇ ਲਈ ਹੈ। ਇਹਦੇ 'ਤੇ ਆਪਾਂ ਨਾ ਸੱਤ ਲੀਟਰ ਦਾ ਕੁੱਕਰ, ਦਸ ਲੀਟਰ ਦਾ ਕੁੱਕਰ, ਪੰਜ ਲੀਟਰ ਦਾ ਕੁੱਕਰ ਆਰਾਮ ਨਾਲ ਰੱਖ ਸਕਦੇ ਹਾਂ। ਇਹ ਉਹ ਆਈਟਮ ਹੈ ਤੇ ਇਹਦੇ 'ਚ ਕਲਰ ਆਪਸ਼ਨ ਕਈ ਮਿਲ ਜਾਣਗੇ ਤੇ ਇਹ ਆਈਟਮ ਬਹੁਤ ਹੀ ਵਧੀਆ ਆ। ਦੇਖੋ ਜੀ, ਨਾ ਇਹ ਅੱਛਾ, ਇਹਨੂੰ ਵਾਸ਼ ਵੀ ਆਰਾਮ ਨਾਲ ਕਰ ਸਕਦੇ ਹਾਂ ਜਦ ਕਦੇ ਧੋਣਾ ਹੋਊਗਾ ਤੇ ਬਹੁਤ ਵਧੀਆ ਆਈਟਮ ਆ। ਕਿਧਰੇ ਪਾਸੇ ਤੇ ਫਟੇਗੀ ਨਹੀਂ, ਟੁੱਟੇਗੀ ਨਹੀਂ, ਕੁਛ ਨਹੀਂ। ਕੱਪੜਾ ਤੋਂ ਕੱਪੜਾ ਮੋਟੇ ਵਾਲਾ ਐਨ, ਮਤਲਬ ਕਿ ਸੂਤੀ, ਜਿਹੜਾ ਆਪਾਂ ਸੂਤ ਕੱਤਦੇ ਹੁੰਦੇ ਸੀ, ਇਹ ਉਸ ਚੀਜ਼ ਦਾ ਬਣਿਆ ਹੋਇਆ। ਕਲਰ ਦੇ ਵਿੱਚ ਕਲਰ ਆਪਸ਼ਨ ਕਈ ਹੈ, ਠੀਕ ਹੈ ਨਾ? ਤੇ ਬਾਕੀ ਜ਼ਰੂਰ ਲਿਓ ਇਹ ਵਾਲੀ ਆਈਟਮ ਤਾਂ ਬਿਲਕੁਲ ਹੀ ਨਾ ਛੱਡਿਓ। ਬਾਕੀ ਇੱਕ ਸਟੀਲ ਦੇ ਸਟੈਂਡ ਵੀ ਆਉਂਦੇ ਆ, ਉਹ ਵੀ ਹੈ। ਚਾਹੇ ਸਟੀਲ ਦੇ ਸਟੈਂਡ ਨੂੰ ਆਪਾਂ ਮਾਂਜ ਸਕਦੇ ਹਾਂ, ਇਹਨੂੰ ਆਪਾਂ ਵਾਸ਼ ਕਰ ਸਕਦੇ ਹਾਂ ਟਾਈਮ ਦੇ ਨਾਲ। ਐ ਨਹੀਂ ਵੀ ਡੇਲੀ ਚੱਕਿਆ ਧੋਤਿਆ, ਡੇਲੀ ਚੱਕਿਆ, ਜਦ ਮਰਜ਼ੀ, ਠੀਕ ਹੈ ਨਾ ਜੀ? ਇਹ ਬਾਕੀ ਚੋਪਿੰਗ ਬੋਰਡ, ਬਾਕੀ ਬਹੁਤ ਜ਼ਿਆਦਾ ਹਰ ਆਈਟਮ ਬਹੁਤ ਜ਼ਿਆਦਾ ਪਈ ਹੈ। ਲਓ ਜੀ, ਹੁਣ ਆਪਾਂ ਆ ਗਏ ਕੱਪਾਂ ਵਾਲੇ ਸੈਕਸ਼ਨ ਦੇ ਵਿੱਚ। ਕੱਪਾਂ ਵਾਲੇ ਸੈਕਸ਼ਨ ਦੇ ਵਿੱਚ ਬਹੁਤ ਹੀ ਇੰਨੀ ਕੁ ਜ਼ਿਆਦਾ ਵਧੀਆ ਚੀਜ਼ ਆਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹਦੀ ਡਿਜ਼ਾਈਨਿੰਗ ਦਿਖਾ ਦਾਂਗੀ, ਜੋ ਬਹੁਤ, ਮੈਂ ਨਹੀਂ ਕਹਾਂਗੀ ਤੁਸੀਂ ਨਹੀਂ ਸਮਝਦਾਰ ਹੋਏ, ਬਹੁਤ ਜ਼ਿਆਦਾ ਮੇਰੇ ਤੋਂ ਵੀ ਚਾਰ ਦੁੱਗਣੇ ਸਮਝਦਾਰ ਆ ਮੇਰੀਆਂ ਭੈਣਾਂ, ਤੇ ਜੋ ਬਹੁਤ ਜ਼ਿਆਦਾ ਸਮਝਦਾਰ ਹੋਊਗਾ ਉਹਨੂੰ ਮੈਨੂੰ ਦੱਸਣ ਦਾ ਵੀ ਨਹੀਂ ਇੰਨਾ, ਉਹ ਖੁਦ ਹੀ ਸਮਝ ਜਾਣਗੇ ਕਿ ਇਹ ਦੇਖੋ ਪੋਰਸਲੀਨ ਦੇ ਵਿੱਚ ਬਹੁਤ ਹੀ ਵਧੀਆ ਆਈਟਮ ਆਈ ਹੈ। ਆਪਾਂ ਸੈਰਾਮਿਕ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਚੀਜ਼ਾਂ ਭੇਜਦੇ ਹਾਂ, ਲੇਕਿਨ ਹੁਣ ਤੁਸੀਂ ਇਸ ਚੀਜ਼ ਵੱਲ ਗੌਰ ਕਰਿਓ, ਇਸ ਦੀ ਡਿਜ਼ਾਈਨਿੰਗ ਦੇਖਿਓ ਤੁਸੀਂ। ਜਿਵੇਂ ਕਿ ਬਹੁਤ ਬੜੀ ਬੜੀ ਕੋਠੀਆਂ ਦੇ ਵਿੱਚ, ਬਹੁਤ ਹੀ ਅਮੀਰ ਘਰਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਉੱਥੇ ਐਵੇਂ ਦੀਆਂ ਆਈਟਮਾਂ ਸਾਨੂੰ ਬਹੁਤ ਮਿਲਦੀਆਂ ਤੇ ਫਿਰ ਇਹ ਉਹਨਾਂ ਚ ਉਹਨਾਂ ਲੋਕਾਂ ਕੋਲ ਹੁੰਦੇ ਆ। ਤਾਂ ਤੁਸੀਂ ਵੀ ਬਣੋ ਅਮੀਰ ਇਹ ਵਾਲੀ ਆਈਟਮ ਲੈ ਕੇ। ਬਹੁਤ ਹੀ ਵਧੀਆ, ਇੰਨੀ ਲਾਈਟ weight ਹੈ ਨਾ ਕੱਪਾਂ ਦਾ ਬਹੁਤ, ਔਰ ਫਿਰ ਚਾਹ ਦੁੱਧ ਵੀ ਐਨ ਖੁੱਲਾ ਡੁੱਲਾ ਹੈਗਾ, ਕੌਫੀ ਜੋ ਵੀ ਤੁਸੀਂ ਇਹਦੇ ਚ ਪਾਣਾ ਪਾ ਕੇ ਪੀ ਸਕਦੇ ਆ। ਡਿਜ਼ਾਈਨਿੰਗ ਦੇਖੋ ਤੁਸੀਂ, ਪੂਰੀ ਰਾਜਾ ਮਹਾਰਾਜਿਆਂ ਵਾਲੀ ਲੁੱਕ ਹੈ। ਬਹੁਤ ਵਧੀਆ ਆਈਟਮ ਹੈ, ਬਹੁਤ ਵਧੀਆ। ਤੇ ਇਹਦੇ ਚ ਗੁਲਾਈ ਚ ਵੀ ਹੈਗਾ ਤੇ ਥੋੜੀ ਆਹ ਵਾਲੀ ਸ਼ੇਪ ਵੀ ਹੈਗੀ ਆ, ਆਹ ਵਾਲੀ ਸ਼ੇਪ ਵੀ ਹੈਗੀ ਆ, ਇਹ ਵਾਲੀ ਸ਼ੇਪ ਵੀ ਹੈਗੀ ਆ। ਦੇਖੋ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਬਹੁਤ ਹੀ ਪਿਆਰੇ ਪਿਆਰੇ, ਬਹੁਤ ਸੋਹਣੇ ਸੋਹਣੇ। ਇਹਦੇ ਵਿੱਚ ਵੀ ਦੋ ਤਰ੍ਹਾਂ ਦੇ ਆ, ਇੱਕ ਇਹ ਵਾਲਾ ਡਿਜ਼ਾਈਨ ਆ, ਇੱਕ ਇਹ ਵਾਲਾ। ਇੱਦਾਂ ਹੀ ਇਹਦੇ ਵਿੱਚ ਵੀ ਹੈ, ਇੱਕ ਇਹ ਵਾਲਾ ਡਿਜ਼ਾਈਨ ਆ, ਇੱਕ ਇਹ ਫਲਾਵਰ ਵਾਲਾ ਡਿਜ਼ਾਈਨ ਆ। ਹਰ ਤਰ੍ਹਾਂ ਦੇ ਆ, ਬਹੁਤ ਸੋਹਣੇ ਸੋਹਣੇ। ਮੇਰੇ ਕੋਲ ਤਾਂ ਜੇ ਇੱਕ ਵਾਰੀ ਤੁਸੀਂ ਜੁੜ ਜਾਓਗੇ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੋਏਗੀ, ਤੁਹਾਨੂੰ ਘਰ ਬੈਠੇ ਹੀ ਬਹੁਤ ਵਧੀਆ ਆਈਟਮਾਂ ਮਿਲਣਗੀਆਂ। ਤੇ ਬਾਕੀ ਮੈਨੂੰ ਇਹਦਾ ਸਾਈਜ਼ ਵੀ ਬੜਾ ਪਿਆਰਾ ਲੱਗਿਆ, ਬਹੁਤ ਸੋਹਣਾ ਸਾਈਜ਼ ਹੈ। ਦੇਖੋ ਤੁਸੀਂ, ਸਾਈਜ਼ ਬਹੁਤ ਸੋਹਣਾ, ਪੂਰਾ ਗਲੋਸੀ ਦੇ ਅੰਦਰ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣਾ, ਬਹੁਤ ਹੀ ਵਧੀਆ।
ਸ਼ੇਪ ਹੋਰ ਵੀ ਬਹੁਤ ਹੈ, ਪਰ ਆਪਾਂ ਤੁਹਾਡੇ ਨਾਲ ਹਮੇਸ਼ਾ ਉਹੀ ਚੀਜ਼ ਸ਼ੇਅਰ ਕਰਦੇ ਹਾਂ। ਤੇ ਹੁਣ ਇੱਧਰ ਲੋ ਜੀ, ਬਹੁਤ ਹੀ ਵਧੀਆ ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ। ਲੋ ਜੀ, ਇੱਕ ਜਿਹੜਾ ਬਲੂ ਤੇ ਚੈਰੀ ਕਲਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਬਿਲਕੁਲ ਨਿਊ ਆਪਣੇ ਕੋਲ ਹੁਣੀ ਆਇਆ, ਹਾਲੇ ਤਾਂ ਲਗਾਇਆ ਨਹੀਂ ਹੈਗਾ, ਇਹ ਲਗਾਉਣਾ ਸਗੋਂ ਸੈਕਸ਼ਨ ਦੇ ਵਿੱਚ। ਤੇ ਦੇਖੋ ਤੁਸੀਂ ਕਲਰ ਦੇਖੋ ਤੁਸੀਂ, ਔਰ ਇੰਨੇ ਖੁੱਲੇ ਡੁੱਲੇ ਆ। ਸਭ ਤੋਂ ਪਹਿਲਾਂ ਤਾਂ ਕੁਝ ਵੀ ਪਾਉਣ ਤੋਂ ਪਹਿਲਾਂ ਤਾਂ ਆਪਾਂ ਨੂੰ ਸਾਫ਼ ਕਰਨ ਦੀ ਹੈ ਕਿ ਇਹ ਜਦੋਂ ਵੀ ਮਤਲਬ ਕਿ ਆਪਾਂ ਨੇ ਸਾਫ਼ ਕਰਕੇ ਪਾਣੀ ਹੈ ਤਾਂ ਬਹੁਤ ਹੀ ਵਧੀਆ ਇਹਦੇ 'ਚ ਸਫਾਈ ਹੋਏਗੀ। ਤੇ ਇਹਦੇ ਵਿੱਚ ਖੁੱਲੀ ਡੁੱਲੀ ਚਾਹ, ਕੌਫੀ, ਹਮ ਦੁੱਧ, ਤਿੰਨੋਂ ਚੀਜ਼ਾਂ ਅਲੱਗ-ਅਲੱਗ ਕਰਕੇ ਵੀ ਪਾਉਣੀ ਤਾਂ ਬਹੁਤ ਵਧੀਆ ਆਏਗੀ ਖੁੱਲੀ ਡੁੱਲੀ। ਕਈ ਭੈਣਾਂ ਜ਼ਿਆਦਾ ਵੀ ਪੀਣ ਵਾਲੀਆਂ ਹੁੰਦੀਆਂ ਨੇ। ਤੇ ਇਹਦੇ 'ਚ ਕਲਰ ਦੇਖੋ ਤੁਸੀਂ, ਇੱਕ ਆਏਗਾ ਜੀ ਬਲੂ ਤੇ ਇੱਕ ਆਏਗਾ ਚੈਰੀ। ਡਿਜ਼ਾਈਨਿੰਗ ਥੋੜੀ ਥੋੜੀ ਵੱਖਰੀ ਆਏਗੀ ਬਹੁਤ ਹੀ। ਇਹ ਚਾਰ ਦਾ ਹੀ ਸੈੱਟ ਆਏਗਾ ਜੀ, ਜਾਂ ਚਾਰ ਦਾ ਸੈੱਟ ਆਏਗਾ ਜਾਂ ਫਿਰ ਅੱਠ ਦਾ ਸੈੱਟ ਆਏਗਾ। ਇਹਦੇ 'ਚ ਤੁਹਾਨੂੰ ਨਾ ਦੋ ਮਿਲਣਗੇ ਨਾ ਛੇ ਮਿਲਣਗੇ। ਅਗਰ ਮਿਲਣਗੇ, ਇਹ ਵੀ ਚਾਰ ਮਿਲਣਗੇ, ਇਹ ਵੀ ਚਾਰ ਮਿਲਣਗੇ, ਠੀਕ ਹੈ ਨਾ ਜੀ। ਇਹਦੇ 'ਚ ਜੋ ਤੁਸੀਂ ਕਹੋਗੇ, ਜਿਹੜੇ ਉੱਪਰ ਵਾਲਿਆਂ ਵਿੱਚ ਛੇ ਮਿਲ ਜਾਣਗੇ, ਦੋ ਮਿਲ ਜਾਣਗੇ, ਚਾਰ, ਜਿੰਨਾ ਤੁਸੀਂ ਕਹੋਗੇ ਉਨੇ ਭੇਜਾਂਗੇ। ਪਰ ਦੇਖੋ, ਜੋ ਚੀਜ਼ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਹਿ ਕੇ ਸੇਲ ਕਰੂੰਗੀ, ਠੀਕ ਹੈ ਨਾ ਜੀ। ਤੇ ਬਾਕੀ ਬਹੁਤ ਹੀ ਸੋਹਣੀ ਸੋਹਣੀਆਂ ਆ ਰਹੀ ਹੈ ਵੈਰਾਈਟੀ, ਬਹੁਤ ਹੀ ਪਿਆਰੀ ਪਿਆਰੀ, ਠੀਕ ਹੈ ਨਾ ਜੀ। ਮੈਨੂੰ ਬੜੇ ਪਿਆਰੇ ਲੱਗੇ ਤੇ ਬਹੁਤ ਹੀ ਆਈਟਮ ਬਹੁਤ ਜ਼ਿਆਦਾ ਵਧੀਆ ਜੀ। ਇਹ ਸੈਰਾਮਿਕ ਦੇ ਵਿੱਚ ਹੈ। ਤੇ ਬਾਕੀ ਆਹ ਟਰੇਆਂ, ਟਰੇਆਂ ਦੇ ਵਿੱਚ ਤੁਸੀਂ ਪਿਛਲੀ ਵੀਡੀਓ ਦੇ ਪਿੱਛੇ ਵੀ ਜਾ ਸਕਦੇ ਹੋ, ਉਹਦੇ ਵਿੱਚ ਆਪਾਂ ਨੇ ਇੱਕ ਦਿਨ ਸਪੈਸ਼ਲੀ ਬਹੁਤ ਸੋਹਣੀ ਸੋਹਣੀਆਂ ਟਰੇਆਂ ਦਿਖਾਈਆਂ ਸੀਗੀਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ। ਆ ਦੇਖੋ ਜੀ, ਪੂਰੀ ਗਲੋਸੀ ਦੇ ਅੰਦਰ ਹੈ ਜੀ, ਬਹੁਤ ਹੀ ਵਧੀਆ ਪਿਓਰ ਪਿਓਰ ਮੈਲਾਮਾਈਨ ਦੇ ਅੰਦਰ ਹੈ ਜੀ। ਪਿਓਰ ਮੈਲਾਮਾਈਨ ਦੇ ਅੰਦਰ, ਜਿਹੜੀ ਸਭ ਤੋਂ ਅੱਛਾ ਬ੍ਰਾਂਡ ਹੁੰਦਾ, ਸਭ ਤੋਂ ਅੱਛਾ ਬ੍ਰਾਂਡ, ਸਿਰੇ ਦੇ ਬ੍ਰਾਂਡ ਦੇ ਵਿੱਚ ਆਪਣੇ ਕੋਲ ਟਰੇ ਆਈਆਂ। ਤੇ ਡਿਜ਼ਾਈਨਿੰਗ ਬਹੁਤ ਅੱਛੀ ਅੱਛੀ ਹੈ ਸਾਰੀਆਂ ਦੀ, ਇੱਕ ਤੋਂ ਇੱਕ ਹੈ। ਬਸ ਤੁਸੀਂ ਆਰਡਰ ਦਿਓ, ਕੁਝ ਮੈਂ ਆਪਣੇ ਹਿਸਾਬ ਨਾਲ ਵੀ ਲੈ ਲੈਣੀ ਹੁੰਨੀ ਆ, ਠੀਕ ਹੈ ਨਾ, ਵੀ ਤੁਹਾਨੂੰ ਕਿੱਦਾਂ ਦੀਆਂ ਭੇਜਣੀਆਂ। ਤਾਂ ਆਪਣੇ ਕਿਚਨ ਨੂੰ ਕਿਉਂ ਨਾ ਸਜਾਓ ਆਪਣੇ ਹੱਥਾਂ ਦੇ ਨਾਲ ਤੁਸੀਂ ਹਰ ਤਰ੍ਹਾਂ ਦੇ। ਤੇ ਬਾਕੀ ਆ ਬੱਚਿਆਂ ਦੀ ਆਈਟਮ ਬਹੁਤ ਸੋਹਣੀ ਆਈ ਹੈ, ਬੜੀ ਜ਼ਬਰਦਸਤ ਆਈ ਹੈ, ਠੀਕ ਹੈ ਨਾ ਜੀ। ਇਹ ਬਹੁਤ ਹੀ ਪਿਆਰੀ ਆਈਟਮ ਆਈ ਹੈ ਬੱਚਿਆਂ ਦੀ, ਠੀਕ ਹੈ ਨਾ ਜੀ। ਬਹੁਤ ਪਿਆਰੀ ਹੈ, ਬਹੁਤ ਸੋਹਣੀ। ਦੇਖੋ ਜੀ, ਹਾਏ ਇੰਨੀ ਪਿਆਰੀ, ਦੇਖਿਓ, ਹਾਏ ਪਾਣੀ ਵਾਸਤੇ ਬੱਚਿਆਂ ਦੇ। ਕਲਰ ਦੇਖੋ ਤੁਸੀਂ, ਜਿਹੜਾ ਮਰਜ਼ੀ ਲੈ ਲਓ, ਕੁੜੀਆਂ ਤਾਂ ਕਿਹੜਾ ਮਰਜ਼ੀ ਹੱਥ 'ਚ ਚੱਕ ਲੈਣ। ਇਹ ਬੇਬੀ ਪਿੰਕ, ਲਾਈਟ ਜਾਂ ਫਰੋਜੀ, ਯੈਲੋ, ਰੈੱਡ, ਤੇ ਇੱਧਰ ਇਦਾਂ ਹੀ ਆ ਸਿੱਪਰਾਂ ਦੇ ਵਿੱਚ ਵੀ ਬਹੁਤ ਪਿਆਰੀ ਆਈਟਮ ਹੈ। ਠੰਡੇ ਦਾ ਠੰਡਾ ਰਹੇਗਾ ਇਹ 'ਚ ਪਾਣੀ ਬਿਲਕੁਲ ਕਾਫੀ ਟਾਈਮ ਤੱਕ, ਬਹੁਤ ਲੌਂਗ ਟਾਈਮ ਤੱਕ। ਬਹੁਤ ਹੀ ਵਧੀਆ ਆਈਟਮ ਹੈ, ਬਹੁਤ ਸੋਹਣੀ ਜੀ, ਬਹੁਤ ਸੋਹਣੀ ਆਈਟਮ ਹੈ। ਸਾਰੀ ਇੱਕ ਤੋਂ ਇੱਕ ਆਈਟਮ ਆਈ ਆਪਣੇ ਕੋਲ, ਪੂਰੀ ਐਨ ਬ੍ਰਾਂਡਡ। ਕੋਈ ਲੋਕਲ ਬ੍ਰਾਂਡ ਮੈਂ ਤੁਹਾਨੂੰ ਨਹੀਂ ਸੇਲ ਕਰਾਂਗੀ ਬਿਲਕੁਲ ਵੀ, ਠੀਕ ਹੈ ਨਾ। ਬਾਕੀ ਮੈਨੂੰ ਮੇਰੀ ਭੈਣ ਦਾ ਯੂ ਐਸ ਏ ਤੋਂ ਇੱਕ ਦਾ ਆਰਡਰ ਆਇਆ ਹੋਇਆ।
ਵੁਡਨ ਦੀ ਨਮਕਦਾਨੀ ਦਾ। ਤੇ ਇਹ ਹੈਗੀਆਂ ਨੇ ਵੁਡਨ ਦੀਆਂ ਨਮਕਦਾਨੀਆਂ। ਇਹਦੇ 'ਚ ਦੇਖਦੇ ਹਾਂ ਆਪਾਂ ਜੇ ਸਾਨੂੰ ਇਸ ਚੀਜ਼ ਦੇ ਵਿੱਚ, ਹਾਂ ਆਹ ਦੇਖੋ, ਮੈਂ ਭੈਣ ਨੂੰ ਨਾ ਇਹ ਸਲਾਹ ਦਿੱਤੀ ਸੀ, ਉਹ ਕਹਿੰਦੇ ਵੀ ਮੈਨੂੰ ਪ੍ਰਿੰਟਡ ਚਾਹੀਦੀ ਹੈ। ਮੈਂ ਮੈਨੂੰ ਦੇਖੋ ਇਹ ਵੀ ਕਿਤੇ ਨਹੀਂ ਜਾਂਦੀ, ਮੈਂ ਨਹੀਂ ਕਹਿੰਦੀ ਵੀ ਇਹ ਖਰਾਬ ਹੋਏਗੀ, ਬਿਲਕੁਲ ਵੀ ਨਹੀਂ ਹੋਏਗੀ, ਪਰ ਉਸ ਤੋਂ ਵੀ ਹਟ ਕੇ ਕਿ ਨਾ ਇੱਕ ਇਹ ਵਾਲੀ ਆਈਟਮ ਹੈ ਨਾ ਜਿਹੜੀ, ਜਿਹਦੀ ਉਸ ਤੋਂ ਵੀ ਜ਼ਿਆਦਾ ਗਰੰਟੀ ਇਸ ਚੀਜ਼ ਦੀ ਵੀ ਹੈਗੀ ਹੈ। ਤੇ ਚੌੜੇ ਵਾਲੇ 'ਚ ਨਮਕ ਪਾ ਲਓ, ਕਿਉਂਕਿ ਨਮਕ ਦੀ ਵਰਤੋਂ ਆਪਾਂ ਨੂੰ ਜ਼ਿਆਦਾ ਰਹਿੰਦੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠਵੀਂ ਇਹ ਹੋ ਗਏ, ਅੱਠ ਮਸਾਲੇ ਪੈ ਸਕਦੇ ਆ। ਤੇ ਖੁੱਲੀ ਚੌੜੀ ਹੈ। ਤੇ ਜਿਹੜਾ ਆ ਹੈ ਨਾ, ਇਹ ਸਾਡੀ ਗਲੀ 'ਚ ਨਾ ਅੱਜ ਵੀ ਹੈਗਾ ਚਾਚੀ ਕੋਲ, ਮੈਨੂੰ ਲੱਗਦਾ ਕਿਤੇ ਉਹਨਾਂ ਦਾ ਦੋ ਸੌ ਸਾਲ ਪੁਰਾਣੀ ਹੋਣੀ ਉਹਨਾਂ ਦੀ, ਹੁਣ ਥੋੜੀ ਥੋੜੀ ਘਸ ਗਈ, ਉਹਨਾਂ ਕੋਲ ਐਵੇਂ ਦੀ। ਤੇ ਇਹ ਹੁਣ ਆਪਾਂ ਇੱਥੋਂ ਨਿਊ ਨਿਊ ਆਪਾਂ ਤੁਹਾਨੂੰ ਭੇਜ ਰਹੇ ਹਾਂ, ਬਹੁਤ ਵਧੀਆ। ਇਹ ਵੈਸੇ ਹੀ ਹੈ ਜਿਵੇਂ ਫਰੂਟ ਵਗੈਰਾ ਪਾਉਣ ਵਾਸਤੇ। ਇਹ ਨਮਕਦਾਨੀ ਹੈ, ਬਹੁਤ ਹੀ ਵਧੀਆ ਨਮਕਦਾਨੀ।
हाँ जी गाइस गाइस अब मम्मी आ गई थी घर पे और मेरी मम्मी लेके आई है डिनर सेट और ये दो कुकर, एक पे लिखा हुआ है तीन लीटर, एक पे पाँच लीटर। ये मम्मी आपको दिखाएगी और ये सारा मेरी मम्मी आज लेके आई है डिनर सेट। ये सारा अनबॉक्स करके ना मेरी मम्मी दिखाएगी। ये लास्ट व्लॉग में किसी को पसंद आया था, उनका तो हमने निकाल दिया था। अब मेरी मम्मी न्यू लेके आई है, एक आंटी ने मंगवाया ये, उनके लिए रेडी करा है मेरी मम्मी ने पार्सल। और ये दो कुकर उनके ना दिखाएगी अगले व्लॉग में खोल के। सो I hope आपको हमारा आज का व्लॉग अच्छा लगा होगा। अगर अच्छा लगा है तो लाइक शेयर कमेंट करते रहना और अच्छे अच्छे कमेंट्स करा करो। और कमेंट्स के ना साइड पे ऐसे स्वाइप करा करो, वहाँ पे हाइप पे क्लिक करके हमें हाइप दे दिया करो। सो स्टे ट्यून्ड, ऐसे ही हमारे व्लॉग्स आगे आगे शेयर करते रहो और हमें अच्छे अच्छी सपोर्ट करो और हम अच्छे अच्छे कंटेंट बनाएं आपको। हेलो कर रहा है, एक्टिंग करता है। मैंने क्लिप लगाऊंगी शायद आज के व्लॉग में, पता नहीं कोई व्लॉग में पक्का लगाऊंगी। उसके बैकग्राउंड में शोर है और बैकग्राउंड में इतना पीस है, इतना पीस है ना, वो बैकग्राउंड जैसा बैकग्राउंड हो सकता। भाई मम्मी तो ठंड में से आई है,
ਦੁੱਧ ਲੈ ਕੇ ਆਈ ਹਾਂ ਜੀ,
ले आ मैं गया,
ਦੁੱਧ ਲੈ ਕੇ ਆਈ ਹਾਂ। अभी तो दूध लेके आई हूँ।
सात बजे नहीं आता।
ਉਹ ਹੈ ਅਭੀ ਕਹਿੰਦੇ ਵੀ ਇੱਕ ਗੇੜਾ ਨਾ ਸੰਡੇ ਕਰਕੇ ਨਾ ਪਹਿਲਾ ਰਾਉਂਡ ਤਿੰਨ ਰਾਉਂਡ ਲਗਾਉਂਦੇ ਆ। ਦੋ ਰਾਉਂਡ ਦੇ ਵਿੱਚ ਇੱਕ ਸਾਢੇ ਪੰਜ ਆਉਂਦਾ, ਇੱਕ ਸਾਢੇ ਛੇ ਆਉਂਦਾ, ਇੱਕ ਸੱਤ ਵਜੇ ਆਉਂਦਾ।
हम्म
ਤਿੰਨ ਰਾਉਂਡ ਦੇ ਵਿੱਚ ਤਿੰਨ ਡਰਮ ਆਉਂਦੇ ਆ।
चल नहीं तो फिर जाना पड़ता। चल मम्मी दूध भी ले आई है। बाहर इतनी हवा चल रही है ना गाइस, सुबह पता है क्या, सुबह हवा हवा कह रही, सुबह बारिश जैसे ना ड्रॉप्स गिर रही है आसमान से, जैसे बारिश हो रही होती है।
मेरे को तो लगी ठंड अभी।
बहुत ठंड है अम्बाला में तो ज़्यादा।
गाइस, आसमान से ही ड्रॉप गिरेगी, जमीन से तो ड्रॉप गिरेगी।
ਕਿਆ ਲਿਖਣਾ ਇੰਨਾ ਕੁਛ ਉਹ ਕਿੱਥੇ ਚਿਪਸ ਜੇ ਉਹ ਨਹੀਂ ਨਹੀਂ, ਉਹ
गाइस ये पागल है। सो गाइस बाय बाय, मिलते हैं नेक्स्ट व्लॉग में, बाय बाय।
ਲੈ ਉਹ ਦੇ।